Guru Nanak Dev Ji is the most intelligent person on this earth. Most intelligent ਸੀਗੇ ਉਹ। ਉਹਦਾ ਰੀਜ਼ਨ ਕਿਉਂ ਸੀਗਾ? ਉਹ ਦੁਨੀਆ ਦੇ ਹਰ ਇੱਕ ਇਨਸਾਨ ਨਾਲ ਉਹਨਾਂ ਨੇ ਵਿਚਾਰ ਚਰਚਾ ਕਰੀ ਆ, ਚਾਹੇ ਉਹ ਪੜ੍ਹਿਆ ਲਿਖਿਆ ਅੱਤ ਦਰਜੇ ਦਾ ਸੀਗਾ, ਚਾਹੇ ਉਹ ਕੱਟੜ ਸੀਗਾ, ਚਾਹੇ ਉਹ ਕੁਛ ਵੀ ਸੀਗਾ। ਦੇਖੋ, ਬਾਬਰ ਰਾਜਾ ਦੇਸ਼ ਦਾ, ਬਾਬਰ ਦੇ ਮੂੰਹ ਤੇ ਕਿਹਾ ਵੀ ਤੂੰ ਜਾਬਰ ਹੈ। ਵਾਈ? ਕਿਉਂਕਿ ਉਹਨਾਂ ਕੋਲ ਨੌਲੇਜ ਸੀ, ਉਹਨਾਂ ਨੂੰ ਪਤਾ ਸੀ ਤੂੰ ਗਲਤ ਹੈ ਮੀਨਸ ਗਲਤ ਹੈ। ਬਾਬੇ ਨਾਨਕ ਦਾ ਕਮਾਲ ਦਾ ਕਨਸੈਪਟ ਦੇਖੋ ਤੁਸੀਂ, ਉਹਨਾਂ ਨੇ ਉਦਾਸੀਆਂ ਸ਼ੁਰੂ ਕੀਤੀਆਂ, ਉਹਨਾਂ ਨੇ ਨੌਲੇਜ ਵੰਡਣ ਲਈ ਉਦਾਸੀਆਂ ਸ਼ੁਰੂ ਕਰੀਆਂ ਸੀਗੀਆਂ। ਜਦੋਂ ਨਾ ਤੁਸੀਂ ਐਨ ਧਿਆਨ ਨਾਲ ਸਪਿਰਚੁਅਲ ਲੈਵਲ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ ਜੀਵਨ ਨੂੰ ਸਮਝਣਾ ਸ਼ੁਰੂ ਕਰੋਗੇ ਨਾ, ਤੁਹਾਨੂੰ ਸਮਝ ਆਊਗੀ ਵੀ ਗੁਰੂ ਨਾਨਕ ਦੇਵ ਜੀ ਤਾਂ ਆਈ ਦੁਨੀਆ ਦੇ ਉੱਤੇ ਲੋਕ ਭਲਾਈ ਲਈ ਸੀਗੇ। ਉਹਨਾਂ ਨੇ ਵਹਿਮ ਭਰਮ ਦੂਰ ਕਰਨੇ ਸੀਗੇ ਸਾਰਿਆਂ ਦੇ, ਜਿਹੜੇ ਉਸ ਸਮੇਂ ਦੇ ਵਿੱਚ ਇੰਨੇ ਐਕਸਟਰੀਮ ਲੈਵਲ ਤੇ ਪਹੁੰਚ ਗਏ ਸੀ। ਹਰ ਕੋਈ ਆਪਣੇ ਆਪ ਨੂੰ ਸੁਪੀਰੀਅਰ ਹੀ ਸਮਝਣ ਲੱਗ ਗਿਆ ਸੀਗਾ, ਹਰ ਕੋਈ ਸੁਪਰੀਮ ਹੈ, ਹਰ ਕੋਈ ਆਪਣੇ ਫੋਲੋਅਰਸ ਨੂੰ ਮਿਸਗਾਈਡ ਕਰ ਰਿਹਾ ਸੀਗਾ। ਜਿਵੇਂ ਕੋਈ ਹਿੰਦੂ ਪੰਡਤ ਨੇ ਉਹ ਮਿਸਗਾਈਡ ਕਰ ਰਹੇ ਹੈ, ਮੌਲਵੀ ਕਾਜੀ ਸੀਗੇ ਉਹ ਮਿਸਗਾਈਡ ਕਰ ਰਹੇ ਸੀਗੇ। ਸੋ ਗੁਰੂ ਜਿਵੇਂ ਜੋਗੀ ਹੋ ਗਏ, ਸਿੱਧ ਗੋ ਸਿੱਧ ਹੋ ਗਏ, ਗੁਰੂ ਨਾਨਕ ਦੇਵ ਜੀ ਨੇ ਇੱਕ ਇੱਕ ਫੋਲੋਅਰ ਨੂੰ ਮਿਲਿਆ ਜਾ ਕੇ ਜਿਹੜਾ ਧਰਮ ਦਾ ਪ੍ਰਚਾਰਕ ਸੀਗਾ। ਰਾਜੇ ਮਹਾਰਾਜਿਆਂ ਸੁਲਤਾਨਾਂ ਨੂੰ ਮਿਲਿਆ, ਬੜੇ ਬੜਿਆਂ ਨੂੰ। ਕਿਉਂ ਮਿਲੇ ਆ? ਉਹ ਕਹਿੰਦੇ ਇਹ ਕਨਸੈਪਟ ਤੁਹਾਡਾ ਗਲਤ ਹੈ ਸਾਰਾ, ਇਹ ਤਾਂ ਪਰਮਾਤਮਾ ਦੀ ਕਸੌਟੀ ਤੇ ਖਰਾ ਹੀ ਨਹੀਂ ਉਤਰਦਾ ਪਿਆ ਹੈਗਾ। ਫਿਰ ਉਹਨਾਂ ਨੇ ਦੇਖੋ, Guru Nanak Dev Ji is the most intelligent person on this earth. Most intelligent ਸੀਗੇ ਉਹ। ਉਹਦਾ ਰੀਜ਼ਨ ਕਿਉਂ ਸੀਗਾ? ਉਹ ਦੁਨੀਆ ਦੇ ਹਰ ਇੱਕ ਇਨਸਾਨ ਨਾਲ ਉਹਨਾਂ ਨੇ ਵਿਚਾਰ ਚਰਚਾ ਕਰੀ ਆ, ਚਾਹੇ ਉਹ ਪੜ੍ਹਿਆ ਲਿਖਿਆ ਅੱਤ ਦਰਜੇ ਦਾ ਸੀਗਾ, ਚਾਹੇ ਉਹ ਕੱਟੜ ਸੀਗਾ, ਚਾਹੇ ਉਹ ਕੁਛ ਵੀ ਸੀਗਾ। ਦੇਖੋ, ਬਾਬਰ ਰਾਜਾ ਦੇਸ਼ ਦਾ, ਬਾਬਰ ਦੇ ਮੂੰਹ ਤੇ ਕਿਹਾ ਵੀ ਤੂੰ ਜਾਬਰ ਹੈ। ਵਾਈ? ਕਿਉਂਕਿ ਉਹਨਾਂ ਕੋਲ ਨੌਲੇਜ ਸੀ, ਉਹਨਾਂ ਨੂੰ ਪਤਾ ਸੀ ਤੂੰ ਗਲਤ ਹੈ ਮੀਨਸ ਗਲਤ ਹੈ। ਸੋ ਇਹ ਚੀਜ਼ਾਂ, knowledge is the most important part of life. ਜਿਹਦੇ ਕੋਲ ਨੌਲੇਜ ਨਹੀਂ ਹੈਗੀ ਉਹ ਤਾਂ ਵੈਸੇ ਵੀ ਦੇਖੋ ਕਰਮ ਕਾਂਡ ਕਰੂ, ਵਹਿਮਾਂ ਭਰਮਾਂ ਚ ਪਊ, ਆਪਣੇ ਅਕੋਰਡਿੰਗ ਬਲੀਵ ਸਿਸਟਮਸ ਤਿਆਰ ਕਰੂਗਾ ਤੇ ਉਹ ਮਨ ਕਰਾ ਰਿਹਾ ਸਾਰਾ ਕੁਝ, ਠੀਕ ਹੈ। Guru Nanak Dev Ji is the most intelligent person on this earth. Most intelligent ਸੀਗੇ ਉਹ। ਉਹਦਾ ਰੀਜ਼ਨ ਕਿਉਂ ਸੀਗਾ? ਉਹ ਦੁਨੀਆ ਦੇ ਹਰ ਇੱਕ ਇਨਸਾਨ ਨਾਲ ਉਹਨਾਂ ਨੇ ਵਿਚਾਰ ਚਰਚਾ ਕਰੀ ਆ, ਚਾਹੇ ਉਹ ਪੜ੍ਹਿਆ ਲਿਖਿਆ ਅੱਤ ਦਰਜੇ ਦਾ ਸੀਗਾ, ਚਾਹੇ ਉਹ ਕੱਟੜ ਸੀਗਾ, ਚਾਹੇ ਉਹ ਕੁਛ ਵੀ ਸੀਗਾ। ਦੇਖੋ, ਬਾਬਰ ਰਾਜਾ ਦੇਸ਼ ਦਾ, ਬਾਬਰ ਦੇ ਮੂੰਹ ਤੇ ਕਿਹਾ ਵੀ ਤੂੰ ਜਾਬਰ ਹੈ। ਵਾਈ? ਕਿਉਂਕਿ ਉਹਨਾਂ ਕੋਲ ਨੌਲੇਜ ਸੀ, ਉਹਨਾਂ ਨੂੰ ਪਤਾ ਸੀ ਤੂੰ ਗਲਤ ਹੈ ਮੀਨਸ ਗਲਤ ਹੈ। ਬਾਬੇ ਨਾਨਕ ਦਾ ਕਮਾਲ ਦਾ ਕਨਸੈਪਟ ਦੇਖੋ ਤੁਸੀਂ, ਉਹਨਾਂ ਨੇ ਉਦਾਸੀਆਂ ਸ਼ੁਰੂ ਕੀਤੀਆਂ, ਉਹਨਾਂ ਨੇ ਨੌਲੇਜ ਵੰਡਣ ਲਈ ਉਦਾਸੀਆਂ ਸ਼ੁਰੂ ਕਰੀਆਂ ਸੀਗੀਆਂ। ਜਦੋਂ ਨਾ ਤੁਸੀਂ ਐਨ ਧਿਆਨ ਨਾਲ ਸਪਿਰਚੁਅਲ ਲੈਵਲ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ ਜੀਵਨ ਨੂੰ ਸਮਝਣਾ ਸ਼ੁਰੂ ਕਰੋਗੇ ਨਾ, ਤੁਹਾਨੂੰ ਸਮਝ ਆਊਗੀ ਵੀ ਗੁਰੂ ਨਾਨਕ ਦੇਵ ਜੀ ਤਾਂ ਆਈ ਦੁਨੀਆ ਦੇ ਉੱਤੇ ਲੋਕ ਭਲਾਈ ਲਈ ਸੀਗੇ। ਉਹਨਾਂ ਨੇ ਵਹਿਮ ਭਰਮ ਦੂਰ ਕਰਨੇ ਸੀਗੇ ਸਾਰਿਆਂ ਦੇ, ਜਿਹੜੇ ਉਸ ਸਮੇਂ ਦੇ ਵਿੱਚ ਇੰਨੇ ਐਕਸਟਰੀਮ ਲੈਵਲ ਤੇ ਪਹੁੰਚ ਗਏ ਸੀ। ਹਰ ਕੋਈ ਆਪਣੇ ਆਪ ਨੂੰ ਸੁਪੀਰੀਅਰ ਹੀ ਸਮਝਣ ਲੱਗ ਗਿਆ ਸੀਗਾ। ਹਰ